ਨੂੰ ਇੱਕ ਇਤਲਾਹ ਮਿਲੀ ਸੀਗੀ, ਜਿਹਦੇ ਵਿੱਚ ਮਿਸਟਰ ਸਤਪਾਲ ਮੋੜ ਨੂੰ ਇੰਟਰਨੈਸ਼ਨਲ ਕਾਲਸ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ, ਤੇ ਉਹਦੇ ਤਹਿਤ ਅਸੀਂ ਇੱਕ FIR launch ਕੀਤੀ ਤਪਾ ਥਾਣੇ ਦੇ ਵਿੱਚ ਅੰਡਰ ਦੀ ਰੈਲੇਵੈਂਟ ਸੈਕਸ਼ਨਸ। ਤੇ ਐਕਸਟੋਰਸ਼ਨ ਦੀ ਕਾਲ ਆਈ ਸੀਗੀ, 50 ਲੱਖ ਦੀ ਫਿਰੌਤੀ ਦੀ ਮੰਗ ਉਹਨਾਂ ਤੋਂ ਕੀਤੀ ਗਈ ਸੀਗੀ। ਉਹਦੇ ਵਿੱਚ ਸਾਡੀ teams under the supervision of SPD Sandeep Mand ਜੀ, ਨਾਲ DSPD Rajinderpal ਜੀ, DSP ਤਪਾ ਮਾਨਵਜੀਤ ਸਿੰਘ, ਇੰਚਾਰਜ CIA Baljit Singh, SHO Sehna Jagjit Singh ji and SHO ਤਪਾ, ਉਹਨਾਂ ਦੀ ਸਾਰੀ teams and with our technical and cyber ਦੀ ਜੋ ਸਾਡੀ ਟੀਮਸ ਹੈ, ਉਹ ਲੱਗ ਗਈ ਸੀ ਤੇ barnala police ਨੂੰ ਅੱਛੀ ਉਪਲਬਧੀ ਮਿਲੀ। ਇਸੀ ਮਹੀਨੇ ਦੇ ਵਿੱਚ ਵਿੱਚ ਅਸੀਂ ਵਿਦਇਨ 20 ਡੇਜ਼ ਅਰਾਊਂਡ ਅਸੀਂ ਇਹ ਟਰੇਸ ਕਰ ਲਿਆ ਹੈਗਾ ਸਾਰਾ ਕੁਝ। ਇਹਦੇ ਵਿੱਚ ਅਸੀਂ ਪਹਿਲਾਂ ਤਿੰਨ ਬੰਦੇ ਫੜੇ ਸੀਗੇ, ਗੁਰਦੀਪ ਸਿੰਘ, ਨਿਰਮਲ ਸਿੰਘ, ਗੁਰਤੇਜ ਸਿੰਘ। ਇਹ ਤਿੰਨੋਂ ਹੀ ਮੋੜ ਜਿੱਥੋਂ ਦੇ, ਜਿਸ ਪਿੰਡ ਦੇ ਉਹ ਰਹਿਣ ਵਾਲੇ ਆ, ਜਿਨ੍ਹਾਂ ਨੂੰ ਥ੍ਰੈਟ ਕਾਲ ਜੋ ਵਿਕਟਮ ਹੈਗੇ, ਉਹਦੇ ਹੀ ਪਿੰਡ ਦੇ ਰਹਿਣ ਵਾਲੇ ਆ। ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਹੈ, ਉਹਦੇ ਤੇ ਇੱਕ ਪਰਚਾ ਤੇ ਗੁਰਤੇਜ ਤੇ ਪਹਿਲਾਂ ਦੋ ਪਰਚੇ ਦਰਜ ਨੇ। ਇਹਨਾਂ ਦੇ ਕ੍ਰਿਮੀਨਲ ਪਾਸਟ ਹੈਗਾ। ਇਹਨਾਂ ਨੂੰ ਅਸੀਂ ਹਿਰਾਸਤ ਚ ਲਿਆ ਤੇ ਅੱਗੇ ਜਦੋਂ ਲੀਡਸ ਮਿਲੀ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ, ਜੋ ਕਿ ਮੋਗੇ ਦੇ ਰਹਿਣ ਵਾਲੇ ਆ, ਜਗਸੀਰ ਸਿੰਘ ਤੇ ਗੁਰਵੀਰ ਸਿੰਘ। ਉਹ ਤੋਂ ਗਾਂਹ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਹੋਰ ਰੈਵਲੇਸ਼ਨਸ ਮਿਲੀ ਕਿ ਭਈ ਜਿਹੜਾ ਕਿ ਨੈਟਵਰਕ ਹੈਗਾ, ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੌਜਡ ਹੈ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ, ਉੱਥੋਂ ਵੀ ਇਹਨਾਂ ਦੇ ਕਨੈਕਸ਼ਨਸ ਦੇ ਵਿੱਚ ਸੀਗੇ, ਜੋ ਕਿ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ। ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਨੇ। ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਹਨਾਂ ਤੋਂ ਹੋਈ ਹੈ, ਤਿੰਨ ਅਸਲੇ ਜੋ ਕਿ 32 ਬੋਰ ਪਿਸਟਲ ਹੈਗੇ ਉਹ, ਤੇ ਨਾਲ 9 ਲਾਈਵ ਕਾਰਟ੍ਰਿਜਸ, ਇੱਕ ਸਵਿਫਟ ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ। ਇਹਨਾਂ ਦੇ ਮੋਬਾਈਲਸ ਵਗੈਰਾ ਵੀ ਜੋ ਸਾਡੇ ਕੋਲ ਮਿਲ ਰਹੇ ਹੈਗੇ, ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਰਹੇ ਹਾਂ ਅਸੀਂ।
ਸਰ, ਜੇਲ੍ਹ 'ਚ ਫੋਨ ਨਾਲ ਕੰਟੈਕਟ ਤੇ ਜੇਲ੍ਹ 'ਚ ਰਹਿ ਕੇ ਆਉਂਦੇ ਸਰ?
ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ, ਇਹਨਾਂ ਦੇ ਵਿੱਚੋਂ ਕੁਝ ਦਾ ਪਾਸਟ ਕ੍ਰਿਮੀਨਲ ਹੈਗਾ, ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ ਕਿ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਹੈ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ। ਤੇ ਇਹ ਵੀ ਅਸੀਂ ਗੌਰ ਕਰ ਰਹੇ ਹਾਂ ਵੀ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲਸ ਆਈਆਂ, ਉਹ ਕਿੱਥੋਂ ਆਈ, ਕੌਣ ਯੂਜ਼ ਕਰ ਰਿਹਾ ਸੀਗਾ, ਕਿ ਉਹ ਜੇਲ੍ਹ ਦੇ ਵਿੱਚੋਂ ਸੀਗੀ, that is being Examined.
ਕਿਸੇ ਗੈਂਗ ਨਾਲ ਵੀ ਸੰਬੰਧ ਨੇ ਕਿਸੇ?
ਜੀ, ਹਾਲ ਕੀ ਘੜੀ ਜਿਹੜਾ ਆ ਰਿਹਾ ਹੈ ਜੀ, ਫਿਰੌਤੀ ਦੀ ਕਾਲ ਆਈ ਸੀਗੀ, they are saying we Lucky Patial ਨੇ ਕੀਤੀ ਸੀ। ਤੋ ਕਿਸ ਕਿਸ ਗੈਂਗ ਨਾਲ ਇਹਨਾਂ ਦਾ ਹੈਗਾ ਰਿਲੇਸ਼ਨ, ਉਹ ਅਸੀਂ ਐਸਟੈਬਲਿਸ਼ ਕਰਨਾ।
ਤੇ ਸਰ, ਇਹਨਾਂ ਦੇ ਪਹਿਲਾਂ ਕੋਈ ਕ੍ਰਿਮੀਨਲ ਵੱਡਾ ਰਿਕਾਰਡ ਸੀ?
ਹਾਂਜੀ, ਜੋ ਇਹ ਅਸੀਂ ਲੈ ਕੇ ਆਏ ਹਾਂ ਜੀ ਜੇਲ੍ਹ ਦੇ ਵਿੱਚੋਂ, ਉਹਨਾਂ ਦੇ ਵਿੱਚ ਹੈਗਾ। ਇਹ ਲਵਪ੍ਰੀਤ ਸਿੰਘ ਹੈ, ਉਹਦੇ ਤੇ ਪਹਿਲਾਂ 11 ਪਰਚੇ ਹੈ। ਇੱਕ ਗੁਰਪ੍ਰੀਤ ਸਿੰਘ ਹੈ, 4 ਪਰਚੇ ਹੈ। ਇੱਕ ਹੋਰ ਗੁਰਪ੍ਰੀਤ ਹੈ ਜਿਹਦੇ ਤੇ 9 ਪਰਚੇ ਹੈ। ਇਹ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਨੇ।
ਸਰ, ਵੈਸੇ ਜੇਲ੍ਹਾਂ ਦੇ ਵਿੱਚ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਵਿੱਚ ਸਰ ਇਹ?
ਇਹ ਜੀ ਪਟਿਆਲਾ, ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ, ਉੱਥੋਂ ਅਸੀਂ ਲੈ ਕੇ ਆਏ ਹੁਣ ਜੇਲ੍ਹਾਂ ਤੋਂ।
ਸਰ, ਪਹਿਲੀਆਂ ਕਾਰਵਾਈਆਂ ਚੋਂ ਕੋਈ ਬਰਨਾਲਾ ਜ਼ਿਲ੍ਹੇ ਦੀ ਕਾਰਵਾਈ ਹੈ ਜਿਹੜੀ ਇਹਨਾਂ ਨੇ ਕੀਤੀ ਹੈ?
ਹਾਂਜੀ।
ਜਿਹੜੇ ਪਹਿਲਾਂ ਪਰਚੇ ਦਰਜ ਨੇ, ਉਹ ਬਰਨਾਲਾ ਜ਼ਿਲ੍ਹੇ ਦੇ?
ਜੀ, ਇਹ ਜੋ ਗੁਰਦੀਪ ਹੈ, ਗੁਰਤੇਜ ਹੈ, ਇਹਨਾਂ ਦੇ ਤਾਂ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ। ਇਹ ਸਨੈਚਿੰਗ ਦਾ ਪਰਚਾ ਦਰਜ ਹੈ ਇਹਨਾਂ ਦੇ। ਇਹ ਕੇਸ ਵਾਰ ਵੀ ਨੇ ਦੋਨੋਂ ਜਣੇ।
ਸਰ, ਜਿਹੜਾ ਅਸਲਾ ਹੈਗਾ ਸਰ, ਜਿਹੜਾ ਕਿੱਥੋਂ ਦਾ ਹੈਗਾ ਸਰ? ਸੰਸੀ ਕਿ ਵਿਦੇਸ਼ੀ ਹੈ?
ਇਹ ਨਹੀਂ, ਇਹ ਜੀ ਕੰਟਰੀ ਮੇਡ ਵੈਪਨ ਹੈ, ਇਲੀਗਲ ਵੈਪਨ ਹੈਗਾ।
ਸਰ, ਲੱਕੀ ਪਟਿਆਲ ਕੌਣ ਹੈ?
ਹਾਂਜੀ।
ਸਰ, ਲੱਕੀ ਪਟਿਆਲ ਕੌਣ?
ਜੀ, ਇਹ gangster ਹੈਗਾ ਜੀ।
ਹੁਣ ਕਿੱਥੇ ਹੈ ਸਰ ਇਹ?
ਜੀ, ਅਭੀ ਜੋ ਪਤਾ ਲੱਗਿਆ, ਇਹ ਬਾਹਰ ਹੈਗਾ।
ਫੋਰਨ ਸਰ?
ਜੀ।
ਸਰ, ਅਗਲੀ ਕਾਰਵਾਈ ਕੀ ਹੋਊ?
ਅਗਲੀ ਜੀ, ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਹੈਗਾ and they will be with us for the next 3 days ਤੇ ਅਸੀਂ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ। ਸਾਰੇ ਟੈਕਨੀਕਲੀ ਵੀ ਅਸੀਂ ਐਵੀਡੈਂਸ ਐਸਟੈਬਲਿਸ਼ ਕਰਕੇ they have been booked and will brought to justice.
Sir, ਜਿਹੜੀ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਕਈ ਲੋਕ ਦੱਸਦੇ ਨਹੀਂ ਹੈਗੇ ਵੀ ਸਾਨੂੰ ਫਿਰੌਤੀ ਦੀ ਮੰਗ ਕੀਤੀ ਗਈ ਆ। ਪੁਲਿਸ ਵੱਲੋਂ ਕਾਮਯਾਬੀ ਮਿਲੀ, ਕੀ ਸੁਨੇਹਾ ਦੇਣਾ ਚਾਹੁੰਦੇ?
ਜੀ, ਅਸੀਂ ਕਹਿੰਦੇ ਹਾਂ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਛੁਪਾਓ ਨਾ, ਸਾਡੇ ਤੱਕ ਲੈ ਕੇ ਆਓ। ਅਸੀਂ ਪਿੱਛੇ ਸੀ ਵੀ ਇੱਕ ਫਿਰੌਤੀ ਦਾ ਇਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਸੀਗਾ, ਬੰਦੇ ਵੀ ਅਰੈਸਟ ਹੋਏ, ਸਾਰਾ ਮਾਮਲਾ ਕਲੀਅਰ ਹੋਇਆ। ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟਰੇਸ ਕਰ ਲਿਆ, ਬੰਦੇ ਅਰੈਸਟ ਵੀ ਹੋ ਗਏ। ਤੇ ਜ਼ਰੂਰ ਸਾਡੀ ਟੀਮ ਬਹੁਤ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਆਲਮੋਸਟ ਸਾਰਾ ਦਾ ਸਾਰਾ ਸਾਡਾ ਟਰੇਸਡ ਹੈ within the best possible time possible.
Total ਕਿੰਨੇ ਬੰਦੇ ਸਰ?
ਜੀ, ਟੋਟਲ ਅਸੀਂ 8 ਨੋਮੀਨੇਟ ਕਰਕੇ ਤੇ ਲੈ ਕੇ ਆਏ ਇਸ ਕੇਸ ਦੇ ਵਿੱਚ।